ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਤੀਹਵਾਂ। ਹਮੀਦਾ ਬੇਗਮ ਆਪਣੇ ਪੁੱਤਰ ਮਨੀਰ ਨੂੰ ਰੂਪਮਤੀ ਦੇ ਨੇੜੇ ਨਹੀਂ ਜਾਣ ਦੇਣਾ ਚਾਹੁੰਦੀ ਸੀ। ਉਸ ਨੂੰ ਕਈ ਪ੍ਰਕਾਰ ਦੇ ਖ਼ਦਸ਼ੇ ਤੇ ਭੁਲੇਖੇ ਸਨ। ਪਰ ਕੁੰਵਰਾਣੀ ਨੂੰ ਕੁਦਰਤੀ ਮਾਂ-ਪਿਆਰ ਖਿਚਾਅ ਪਾ ਰਿਹਾ ਸੀ। ਰੂਪਮਤੀ ਉੱਤੇ ਬਾਜ਼ ਬਹਾਦਰ ਨੂੰ ਹਰ ਤਰ੍ਹਾਂ ਭਰੋਸਾ ਸੀ, ਪਰ ਹਮੀਦਾ ਬੇਗਮ ਉਸ ਉੱਤੇ ਕਿਵੇਂ ਵੀ ਇਤਬਾਰ ਨਹੀਂ ਕਰ ਸਕਦੀ ਸੀ। ਉਹ ਸਮਝਦੀ ਸੀ, ਮਨੀਰ ਕਾਰਨ ਹੀ ਮੈਂ ਬੜੀ ਬੇਗਮ ਹਾਂ, ਨਹੀਂ ਸੁਲਤਾਨ ਨੇ ਤਾਂ ਮਨੋਂ ਲਾਹ ਹੀ ਛੱਡੀ ਏ। ਮਾਂ ਦੀ ਚੁੱਕ ਕਾਰਨ ਹੀ ਮੁੰਡਾ ਮਤਰੇਈ ਨੂੰ ਨਾਸਾਂ ਚੁੱਕਵੀਂ ਨਫ਼ਰਤ ਕਰਦਾ ਸੀ। ਜਦੋਂ ਉਸ ਕਿਲ੍ਹੇ ਤੋਂ ਬਾਹਰ ਕੁੰਵਰਾਣੀ ਨੂੰ ਘੋੜੇ 'ਤੇ ਸਵਾਰ ਤੱਕਿਆ, ਉਸ ਮੱਥਾ ਵੱਟਾਂ ਨਾਲ ਭਰ ਲਿਆ। ਉਹ ਆਪਣੇ ਬਾਪ ਨਾਲ ਆਇਆ ਸੀ। ਜੇ ਉਸ ਨੂੰ ਪਤਾ ਲੱਗ ਜਾਂਦਾ ਕਿ ਸ਼ਿਕਾਰ ਨੂੰ ਮਤਰੇਈ ਮਾਂ ਨੇ ਵੀ ਜਾਣਾ ਹੈ, ਸ਼ਾਇਦ ਉਹ ਆਉਂਦਾ ਹੀ ਨਾ। ਉਹ ਸਬਰ ਦੀ ਘੁੱਟ ਭਰ ਕੇ ਰਹਿ ਗਿਆ। ਰੂਪਮਤੀ ਨੇ ਆਪਣਾ ਘੋੜਾ ਉਹਨਾਂ ਦੇ ਲਾਗੇ ਕਰਦਿਆਂ ਮਨੀਰ ਨੂੰ ਪਿਆਰ ਨਾਲ ਬੁਲਾਉਣਾ ਚਾਹਿਆ, "ਰਾਜਕੁਮਾਰ ਜੀ, ਮੈਂ ਸਲਾਮ ਆਖਦੀ ਹਾਂ।" "ਮੈਂ ਰਾਜਕੁਮਾਰ ਨਹੀਂ, ਸ਼ਹਿਜ਼ਾਦਾ ਹਾਂ।" ਮੁੰਡੇ ਨੇ ਸਾਵੀਂ ਧੌਣ ਅਕੜਾ ਲਈ। "ਬੇਟੇ, ਦੋਹਾਂ ਦਾ ਮਤਲਬ ਇੱਕ ਹੀ ਹੁੰਦਾ ਏ।" ਕੁੰਵਰਾਣੀ ਆਪਣਾ ਘੋੜਾ ਅਸਲੋਂ ਲਾਗੇ ਲੈ ਆਈ। "ਨਹੀਂ, ਮੈਂ ਹਿੰਦੂ ਨਹੀਂ, ਮੋਮਨ ਮੁਸਲਮਾਨ ਹਾਂ ਔਰ ਆਪ ਕਾ ਬੇਟਾ ਵੀ ਨਹੀਂ ਹਾਂ।" ਉਹ ਪਹਿਲਾਂ ਵਰਗਾ ਹੀ ਆਕੜ ਸੀ। "ਓਹ!" ਰੂਪਮਤੀ ਲੰਬਾ ਸਾਹ ਭਰ ਗਈ। ਗੱਲ ਇੱਥੋਂ ਤੱਕ ਵਧ ਚੁੱਕੀ ਏ। ਉਹ ਸਮਝਦੀ ਸੀ, ਜਿਸ ਨੂੰ ਜਿਵੇਂ ਮਾਂ ਨੇ ਉਲਟਾ-ਸਿੱਧਾ ਸਿਖਾਇਆ-ਪੜ੍ਹਾਇਆ ਹੈ, ਉਸੇ ਤਰ੍ਹਾਂ ਹੀ ਬੋਲ ਰਿਹੈ। ਹਲੇ ਮਾਸੂਮ ਐ, ਭਾਵੇਂ ਤੇਰ੍ਹਾਂ ਸਾਲਾਂ ਦਾ ਹੋ ਗਿਆ ਏ। ਵਿਗੜਦੀ ਗੱਲ ਸੁਲਤਾਨ ਨੂੰ ਸੁਲਝਾਉਣੀ ਪਈ। "ਬੇਟਾ ਜੀ, ਇਹ ਤੇਰੀ ਛੋਟੀ ਅੰਮਾਂ ਜੀ ਏ। ਸ਼ਹਿਜ਼ਾਦੇ ਨੇ ਰੁੱਖਾ ਨਹੀਂ ਬੋਲਿਆ ਕਰਦੇ। ਸ਼ਹਿਜ਼ਾਦੇ ਰੁੱਖਾ ਨਹੀਂ ਬੋਲਿਆ ਕਰਦੇ। ਤੂੰ ਭਲਕ ਨੂੰ ਰਾਜ-ਭਾਗ ਸੰਭਾਲਣਾ ਏ। ਰਾਜ ਦੀ ਸੰਭਾਲ ਲਈ ਪਰਜਾ ਦਾ ਹਰਮਨ-ਪਿਆਰਾ ਹੋਣਾ ਲਾਜ਼ਮੀ ਏ ਤੇ ਵੱਡਿਆਂ ਕੋਲੋਂ ਹਮੇਸ਼ਾ ਸਿੱਖੀਦਾ ਏ।" "ਅੱਬਾ ਜਾਨ, ਤੁਸੀਂ ਠੀਕ ਫ਼ਰਮਾਉਂਦੇ ਓ। ਤੁਸੀਂ ਠਰੰਮੇ ਵਿੱਚ ਆ ਗਏ। ਤੇਰੀ ਤੀਰ-ਅੰਦਾਜ਼ੀ ਤਾਂ ਵਧੀਆ ਏ, ਘੋੜ-ਸਵਾਰੀ ਦਾ ਕੀ ਖ਼ਿਆਲ ਏ?" "ਘੋੜ-ਸਵਾਰੀ ਵੀ ਵਧੀਆ। ਤੁਸੀਂ ਬੁਰਦ ਲਾ ਕੇ ਵੇਖ ਸਕਦੇ ਓ।" ਮਨੀਰ ਨੇ ਸਿਰ ਉੱਤੇ ਚਾਬਕ ਘੁਮਾਇਆ। "ਬਹੁਤ ਖ਼ੂਬ।" ਸੁਲਤਾਨ ਨੇ ਆਪਣੇ ਬੱਗੇ ਘੋੜੇ ਦੀ ਧੌਣ ਥਾਪੜੀ। "ਬੇਟਾ, ਲੱਗੀ ਸ਼ਰਤ ਘੋੜੇ-ਘੋੜੇ ਦੀ। ਜੇ ਮੈਂ ਜਿੱਤ ਗਿਆ, ਤੇਰਾ ਰੱਤਾ ਲੈ ਲਵਾਂਗਾ। ਹਾਰ ਗਿਆ ਤਾਂ ਬੱਗਾ ਤੈਨੂੰ ਦੇ ਦੇਵਾਂਗਾ। ਮਨਜ਼ੂਰ ਏ?" ਉਸ ਚਾਬਕ ਵਾਲੀ ਬਾਂਹ ਲਹਿਰਾਈ। "ਤੇਰੀ ਛੋਟੀ ਮਾਂ ਭੱਜਣ ਲਈ ਪਟਾਕੇ ਦੀ ਝੰਡੀ ਹਿਲਾਵੇਗੀ। ਆਪਣਾ ਰੱਤਾ ਨੇੜੇ ਲੈ ਆ, ਅਸੀਂ ਨਰਮਦਾ ਦੇ ਕੰਢੇ ਤੱਕ ਘੋੜੇ ਭਜਾਵਾਂਗੇ।" ਬਾਪ-ਬੇਟਾ ਦੋਵੇਂ ਬਰਾਬਰ ਘੋੜਿਆਂ ਦੀਆਂ ਬਾਗਾਂ ਖਿੱਚ ਕੇ ਖਲੋ ਗਏ। ਘੋੜੇ ਮੁੱਖ ਕਾਰਨ ਪੌੜ ਪਟਕ ਰਹੇ ਸਨ। ਕੁੰਵਰਾਣੀ ਪਾਸੇ ਉੱਤੇ ਗਲ ਦਾ ਪੱਲਾ ਫੜੀ ਤਿਆਰ ਸੀ। ਪੱਲਾ ਝਟਕਣ ਨਾਲ ਮੈਂ ਦੌੜੋ ਵੀ ਦੌੜੋ ਵੀ ਆਖੂੰਗੀ। ਕਿਸੇ ਨੇ ਵੀ ਘੋੜੇ ਨੂੰ ਪਹਿਲੋਂ ਅੱਡੀ ਨਹੀਂ ਲਾਉਣੀ।" ਉਸ ਉਂਗਲ ਚੁੱਕ ਕੇ ਦੋਹਾਂ ਨੂੰ ਖ਼ਬਰਦਾਰ ਕੀਤਾ। ਮਨੀਰ ਆਪਣੇ ਬਾਪ ਨੂੰ ਜਿੱਤਣਾ ਚਾਹੁੰਦਾ ਸੀ। ਉਸ ਆਪਣੀ ਕਮਾਨ ਅਤੇ ਤੀਰ-ਭੱਥਾ ਇੱਕ ਨੌਕਰ ਨੂੰ ਸੰਭਾਲ ਦਿੱਤਾ। ਆਪ ਘੋੜਾ ਨਠਾਉਣ ਲਈ ਪੂਰੀ ਤਰ੍ਹਾਂ ਤਿਆਰ ਹੋ ਗਿਆ। ਉਹ ਮਹਿਲ ਆ ਕੇ ਆਪਣੀ ਅੰਮੀ ਜਾਨ ਨੂੰ ਦੱਸਣਾ ਚਾਹੁੰਦਾ ਸੀ, "ਅੱਜ ਅੱਬਾ ਜਾਨ ਨੂੰ ਮਾਤ ਦੇ ਕੇ ਆਇਆ ਹਾਂ।" ਸੁਲਤਾਨ ਤੇ ਕੁੰਵਰਾਣੀ ਦੀਆਂ ਆਪਸੀ ਗੁੱਝੀਆਂ ਸੈਨਤਾਂ ਚੱਲ ਰਹੀਆਂ ਸਨ। ਰੂਪਮਤੀ ਨੇ ਪੱਲਾ ਝਟਕਣ ਨਾਲ ਹੀ "ਦੌੜੋ" ਪੁਕਾਰਿਆ। ਦੋਵੇਂ ਘੋੜੇ ਪੈਰ ਤੋਂ ਹੀ ਛਾਲ ਮਾਰ ਕੇ ਸਰਪਟ ਦੌੜ ਪਏ। ਮੁਨੀਰ ਘੋੜੇ ਦੀ ਧੌਣ ਉੱਤੇ ਲੰਮਾ ਪਿਆ ਹੋਇਆ ਸੀ। ਉਹ ਆਪਣੇ ਘੋੜੇ ਦੇ ਚਾਬਕ 'ਤੇ ਚਾਬਕ ਮਾਰ ਰਿਹਾ ਸੀ। ਸੁਲਤਾਨ ਨੇ ਆਪਣੇ ਬੱਗੇ ਨੂੰ ਜਾਣ ਕੇ ਅੱਡੀ ਨਾ ਲਾਈ ਅਤੇ ਮੁਨੀਰ ਦੇ ਘੋੜੇ ਨੂੰ ਅੱਗੇ ਲੰਘ ਜਾਣ ਦਿੱਤਾ। ਉਹ ਅੱਧੀ ਵਾਟ ਅੱਗੇ-ਪਿੱਛੇ ਭਜਾਈ ਕਰਦੇ ਰਹੇ, ਪਰ ਸੁਲਤਾਨ ਨੇ ਆਪਣੇ ਬੱਗੇ ਨੂੰ ਲਲਕਾਰਿਆ, "ਘੋੜਿਆ, ਮਰ ਜਾ ਕੁਝ ਖਾ ਕੇ, ਮਰ ਜਾ ਕੁਝ ਖਾ ਕੇ, ਤੇਰੀ ਜੰਮਣ ਵਾਲੀ ਨੂੰ ਲਾਜ ਨਾ ਲੱਗ ਜਾਵੇ।" ਉਸ ਦੋਵੇਂ ਅੱਡੀਆਂ ਬੱਗੇ ਦੀਆਂ ਬੱਖੀਆਂ ਵਿੱਚ ਬਾਰ-ਬਾਰ ਮਾਰੀਆਂ। ਬੱਗਾ ਲੰਮੀਆਂ ਛਾਲਾਂ ਭਰਦਾ ਮੁਨੀਰ ਦੇ ਬਰਾਬਰ ਆ ਗਿਆ। ਦੋਵੇਂ ਵਾਹਵਾ ਵਾਟ ਬਰਾਬਰ ਭੱਜਦੇ ਰਹੇ, ਪਰ ਸੁਲਤਾਨ ਅੱਗੇ ਨਿਕਲ ਗਿਆ। ਨਰਮਦਾ ਵੀ ਨੇੜੇ ਆ ਰਹੀ ਸੀ। ਮੁਨੀਰ ਨੇ ਹਾਰ ਹੁੰਦੀ ਵੇਖ ਕੇ ਘੋੜੇ ਦੀ ਪਿੱਠ ਉੱਤੇ ਕਿੰਨੇ ਚਾਬੁਕ ਖਿੱਚ ਮਾਰੇ। "ਰਤਿਆ, ਤੇਰੀ ਖੱਲ ਸੁੱਕਣੀ ਪਾ ਦਿਊਂ, ਜੇ ਪਿੱਛੇ ਰਹਿ ਗਿਆ।" ਮੁੰਡਾ ਚਾਹੁੰਦਾ ਸੀ, ਜਿੱਤ ਨਾ ਸਹੀ, ਬਰਾਬਰ ਹੀ ਰਹਿ ਜਾਵਾਂ। ਸੁਲਤਾਨ ਨੇ ਸੋਚਿਆ, ਜੇ ਮੁੰਡਾ ਪਹਿਲੀ ਦੌੜ ਹੀ ਹਾਰ ਗਿਆ, ਇਹਨੂੰ ਜੰਗ ਦੀਆਂ ਜਿੱਤਾਂ ਨੇ ਮੁਬਾਰਕ ਕਦੋਂ ਦਿੱਤੀ? ਉਸ ਘੋੜੇ ਦੀ ਤੇਜ਼ ਭਾਜ ਥੋੜ੍ਹੀ ਮੱਠੀ ਪਾ ਦਿੱਤੀ। ਐਨ ਨੇੜੇ ਆ ਜਾਣ ਉੱਤੇ ਮੁਨੀਰ ਲਲਕਾਰ ਪਿਆ, "ਅੱਬਾ ਜਾਨ, ਮੈਂ ਜਾ ਰਿਹਾ ਹਾਂ, ਜਿੱਤ ਰਿਹਾ ਹਾਂ।" "ਸ਼ਾਬਾਸ਼ ਰਤਿਆ, ਮੇਰੀ ਰੱਖ ਵਿਖਾਈ।" ਨਰਮਦਾ ਕਿਨਾਰੇ ਸ਼ਹਿਜ਼ਾਦਾ ਪਹਿਲੋਂ ਪਹੁੰਚ ਗਿਆ ਤੇ ਉਹ ਛਾਲ ਮਾਰ ਕੇ ਮੁੜਕੋ-ਮੁੜਕੀ ਹੋਏ ਆਪਣੇ ਘੋੜੇ ਤੋਂ ਲਹਿ ਗਿਆ ਅਤੇ ਰੱਤੇ ਨੂੰ ਥਾਪੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਸੰਨ ਥੋੜ੍ਹਾ ਸੀ, ਸੁਲਤਾਨ ਵੀ ਪਹੁੰਚ ਗਿਆ। ਮੁਨੀਰ ਨੇ ਹਫ਼ੇ ਹੋਏ ਬੱਗੇ ਦੀ ਵਾਂਗ ਫੜ ਲਈ। "ਹੁਣ ਅੱਬਾ ਜਾਨ, ਘੋੜਾ ਮੇਰਾ ਹੈ।" ਉਹ ਖੁਸ਼ੀ ਵਿੱਚ ਕਿਲਕਾਰ ਪਿਆ, "ਅੰਮੀ ਜਾਨ, ਮੈਂ ਅੱਬਾ ਜਾਨ ਨੂੰ ਹਰਾ ਦਿੱਤਾ।" ਉਹ ਲਾਚੜਿਆ ਛਾਲਾਂ ਮਾਰੀ ਜਾ ਰਿਹਾ ਸੀ। "ਸ਼ਾਬਾਸ਼ ਮੇਰੇ ਬੇਟੇ, ਬਹੁਤ ਖੂਬ, ਤੂੰ ਕਮਾਲ ਦਾ ਸ਼ਾਹਸਵਾਰ ਏਂ। ਮੈਦਾਨੇ ਜੰਗ ਵਿੱਚ ਵੀ ਬਹਾਦਰੀ ਕਮਾਵੇਂਗਾ।" ਸੁਲਤਾਨ ਨੇ ਮੁਨੀਰ ਨੂੰ ਬੁੱਕਲ ਵਿੱਚ ਲੈ ਲਿਆ। "ਆਹ ਲੈ ਤੇਰਾ ਇਨਾਮ, ਅੱਜ ਤੋਂ ਤੇਰਾ ਹੋਇਆ। ਮੈਂ ਵੀ ਜਿੱਤ ਹੀ ਜਾਣ ਵਾਲਾ ਸੀ, ਬੱਸ ਭੋਰਾ ਕੁ ਕਸਰ ਰਹਿ ਗਈ।" ਉਸ ਘੋੜੇ ਦੀ ਵਾਂਗ ਮੁੰਡੇ ਦੇ ਹੱਥ ਫੜਾ ਦਿੱਤੀ। "ਕਸਰ ਥੋੜ੍ਹੀ ਕੀ, ਬਹੁਤੀ ਕੀ, ਗੱਲ ਤਾਂ ਹਾਰ-ਜਿੱਤ ਦੀ ਏ। ਸੋ ਅੱਬਾ ਜਾਨ, ਤੁਸੀਂ ਘੋੜਾ ਹਾਰ ਗਏ।" ਬੇਟਾ ਬਾਪ ਨੂੰ ਚਿੜਾ ਗਿਆ।
ਹਾਰ ਤਾਂ ਮੈਂ ਗਿਆ, ਮੰਨਦਾ ਹਾਂ, ਪਰ ਕਿਲ੍ਹੇ ਜਾਣ ਤੱਕ ਉਧਾਰਾ ਦੇਵੇਂਗਾ ਨਾ?" "ਦੇਵਾਂਗਾ, ਪਰ ਕਿਰਾਇਆ ਇੱਕ ਅਸ਼ਰਫ਼ੀ ਜ਼ਰੂਰ ਲਵਾਂਗਾ।" "ਓਏ-ਹੋਏ ਸ਼ਹਿਜ਼ਾਦੇ, ਤੂੰ ਬਾਣੀਆ ਕਦੋਂ ਦਾ ਹੋ ਗਿਆ?" ਸੁਲਤਾਨ ਉਸ ਦਾ ਕਿਰਾਇਆ ਸੁਣ ਕੇ ਹੈਰਾਨ ਰਹਿ ਗਿਆ। "ਅੰਮੀ ਜਾਨ ਨੂੰ ਕਿਵੇਂ ਪਤਾ ਲੱਗੂ, ਮੈਂ ਮਾਂਡੂ ਦੇ ਸੁਲਤਾਨ ਨੂੰ ਹਰਾ ਕੇ ਆਇਆਂ?" ਉਹ ਪੂਰੀ ਸ਼ਾਹੀ ਚੜ੍ਹਤ ਵਿੱਚ ਸੀ। ਕੁੰਵਰਾਣੀ ਦਾ ਘੋੜਾ ਵੱਖੀਆਂ ਤੋਂ ਝੱਗੋ-ਝੱਗ ਹੋਇਆ ਪਹੁੰਚ ਗਿਆ। "ਛੋਟੀ ਮਾਂ, ਮੈਂ ਜਿੱਤ ਗਿਆ। ਅੱਬਾ ਜਾਨ ਹਾਰ ਗਏ।" ਚਾਬਕ ਸਮੇਤ ਉਸ ਦੀਆਂ ਬਾਹਾਂ ਉਛਲ-ਉਛਲ ਜਾਂਦੀਆਂ ਸਨ। "ਸ਼ਾਬਾਸ਼ ਮੇਰੇ ਲਾਲ, ਤੂੰ ਦਲੇਰ ਬਾਪ ਦਾ ਬਹਾਦਰ ਬੇਟਾ ਏਂ।" ਕੁੰਵਰਾਣੀ ਨੇ ਮੁੰਡੇ ਨੂੰ ਬੁੱਕਲ ਵਿੱਚ ਲੈ ਲਿਆ। "ਵਾਹ-ਵਾਹ, ਕਿਆ ਕਮਾਲ ਕਰ ਮਾਰੀ ਏ।" ਉਹ ਸੁਲਤਾਨ ਵੱਲ ਤੱਕਣ ਲੱਗੀ। ਉਸ ਅੱਗੋਂ ਖੱਬੀ ਅੱਖ ਦੱਬ ਦਿੱਤੀ। ਭਾਵ ਸੀ ਸ਼ਹਿਜ਼ਾਦੇ ਨੂੰ ਪਤਾ ਨਾ ਲੱਗੇ। ਨੌਕਰ ਵੀ ਦੁੜਕੀ ਆਉਂਦੇ ਪੁੱਜ ਗਏ। ਉਹਨਾਂ ਲਈ ਮਨੀਰ ਦਾ ਜਿੱਤਣਾ ਅਚਰਜ ਵਾਲੀ ਗੱਲ ਸੀ। ਪਰ ਘਾਗ ਨੌਕਰ ਅਸਲੀ ਤੱਕ ਜਾਣ ਕੇ ਮੁਸਕਰਾ ਪਏ। ਉਹਨਾਂ ਤਿੰਨਾਂ ਘੋੜੇ ਫੇਰ ਮੁੜਕਾ ਸੁਕਾਉਣਾ ਸ਼ੁਰੂ ਕਰ ਦਿੱਤਾ। "ਸੁਲਤਾਨ ਹਜ਼ੂਰ, ਮੈਂ ਚਾਹੁੰਦੀ ਹਾਂ ਮਨੀਰ ਸਾਹਿਬ ਦੀ ਤੀਰ-ਅੰਦਾਜ਼ੀ ਵੀ ਪਰਖ ਲਈ ਜਾਵੇ। ਕਿਉਂ, ਕੀ ਖ਼ਿਆਲ ਐ?" ਇਸ ਵਿੱਚ ਕੁੰਵਰਾਣੀ ਨੇ ਅੱਖ ਦੱਬ ਦਿੱਤੀ। ਸੁਲਤਾਨ ਦੇ ਕੁਝ ਵੀ ਆਖਣ ਤੋਂ ਪਹਿਲਾਂ ਸ਼ਹਿਜ਼ਾਦਾ ਬੋਲ ਪਿਆ, "ਮੈਂ ਤਿਆਰ ਹਾਂ।" "ਖ਼ਿਆਲ ਕੁੰਵਰਾਣੀ ਜੀ ਬੁਰਾ ਨਹੀਂ।" ਬਾਪ ਵੀ ਮੁੰਡੇ ਦਾ ਦਿਲ ਵਧਾਉਣਾ ਚਾਹੁੰਦਾ ਸੀ। ਮਨੀਰ ਨੇ ਕਮਾਨ ਨੌਕਰ ਨੂੰ ਫੜਾ ਲਈ ਤੇ ਤੀਰ ਖਿੱਚ ਕੇ ਖਲੋ ਗਿਆ। "ਨਿਸ਼ਾਨਾ ਮਿੱਥੋ, ਕੀਹਨੂੰ ਵਿੰਨ੍ਹਣਾ ਏ?" "ਦੇਖ ਬਈ ਰਾਜਕੁਮਾਰ।" "ਰਾਜਕੁਮਾਰ ਨਹੀਂ, ਛੋਟੀ ਮਾਂ।" "ਸ਼ਹਿਜ਼ਾਦਾ।" ਮਨੀਰ ਥੋੜ੍ਹਾ ਖਿਝ ਕੇ ਕਹਿ ਗਿਆ। "ਬੇਟੇ, ਮਨ ਵਿੱਚ ਗੁੱਸਾ ਭਰ ਕੇ ਨਿਸ਼ਾਨਾ ਠੀਕ ਨਹੀਂ ਬੈਠਦਾ। ਬਿਲਕੁਲ ਸ਼ਾਂਤ ਹੋ ਕੇ ਤੀਰ ਛੱਡਣਾ।" ਸੁਲਤਾਨ ਨੇ ਮੁੰਡੇ ਨੂੰ ਸਮਝਾਇਆ। "ਹਾਂ, ਮੇਰਾ ਉਸਤਾਦ ਵੀ ਇਹੀ ਆਖਦਾ ਏ।" ਮੁੰਡਾ ਹਲਕੀ ਸ਼ਰਮਿੰਦਗੀ ਵਿੱਚ ਹੱਸ ਪਿਆ। "ਦੱਸੋ ਛੋਟੀ ਮਾਂ ਜੀ, ਨਿਸ਼ਾਨਾ ਕਿੱਥੇ ਮਾਰਾਂ?" ਸ਼ਰਤ ਇਸ ਵਾਰ ਵੀ ਲੱਗੇਗੀ। ਦੂਜੀ ਜਿੱਤ ਲਈ ਉਹ ਹੋਰ ਵੀ ਕਾਹਲਾ ਸੀ। "ਆਹ ਜੰਡ ਦੇਖਦਾ ਹੈਂ? ਮੈਂ ਤਣੇ ਉੱਤੇ ਆਪਣਾ ਹੱਥ ਰੱਖਾਂਗੀ। ਤੂੰ ਤੀਰ ਐਨ ਮੇਰੀ ਹਥੇਲੀ ਦੇ ਵਿਚਕਾਰ ਮਾਰਨਾ ਏ।" ਕੁੰਵਰਾਣੀ ਨੇ ਖੱਬਾ ਹੱਥ ਖੁਰਦਰੇ ਜੰਡ ਦੇ ਤਣੇ ਨਾਲ ਲਾ ਦਿੱਤਾ। "ਕੀ ਕਰਦੇ ਓ ਕੁੰਵਰਾਣੀ ਜੀ? ਸਾਹਿਬਜ਼ਾਦੇ ਦਾ ਨਿਸ਼ਾਨਾ ਅਚੂਕ ਐ।" ਸੁਲਤਾਨ ਘਬਰਾ ਗਿਆ। "ਕੋਈ ਪਰਵਾਹ ਨਹੀਂ, ਨਿਸ਼ਾਨੇ ਦੀ ਪਰਖ ਵੀ ਤਾਂ ਕਰਨੀ ਐ ਨਾ।" ਉਹ ਹੌਸਲੇ ਵਿੱਚ ਸੀ। "ਛੋਟੀ ਮਾਂ, ਮੈਂ ਸੱਚ ਆਖਦਾ ਹਾਂ, ਤੁਹਾਡਾ ਹੱਥ ਜ਼ਖ਼ਮੀ ਹੋ ਜਾਵੇਗਾ।" ਮੁੰਡਾ ਥੋੜ੍ਹਾ ਘਬਰਾਇਆ ਹੋਇਆ ਸੀ। "ਨਹੀਂ ਬੇਟੇ, ਤੇਰਾ ਨਿਸ਼ਾਨਾ ਐਨ ਹਥੇਲੀ ਦੇ ਵਿਚਕਾਰ ਲੱਗੇ। ਮੈਨੂੰ ਜ਼ਖ਼ਮ ਦੀ ਪਰਵਾਹ ਨਹੀਂ। ਤੂੰ ਨਿਸ਼ਾਨਾ ਦੱਸ ਕਮਦਾਂ ਤੋਂ ਲਾਵੇਂਗਾ?" ਰੂਪਮਤੀ ਨੇ ਸੁਲਤਾਨ ਨੂੰ ਪੁਕਾਰਿਆ, "ਸੁਲਤਾਨ ਹਜ਼ੂਰ, ਜੰਡ ਤੋਂ ਦਸ ਕਦਮ ਪਾ ਕੇ ਲਕੀਰ ਖਿੱਚ ਦਿਓ, ਜਿਸ ਤੋਂ ਖਲੋ ਕੇ ਨਿਸ਼ਾਨਾ ਸਿੰਨ੍ਹਿਆ ਜਾਵੇਗਾ।" "ਰੂਪਮਤੀ ਜੀ, ਜੰਡ ਦਾ ਨਿਸ਼ਾਨਾ ਮਿੱਥਿਆ ਜਾ ਸਕਦਾ ਹੈ, ਤੁਸੀਂ ਹੱਥ ਸਾਹਮਣਿਓਂ ਚੁੱਕ ਲਵੋ। ਤੁਸੀਂ ਕਦਮਾਂ ਪਾਓ, ਮੈਂ ਪਰਖਣਾ ਚਾਹੁੰਦੀ ਹਾਂ ਸ਼ਹਿਜ਼ਾਦੇ ਦਾ ਮਨ ਨਿਸ਼ਾਨਾ ਲਾਉਣ ਲੱਗਿਆਂ ਡੋਲਦਾ ਤਾਂ ਨਹੀਂ।" "ਠੀਕ ਐ, ਮੈਂ ਤੀਰ ਹਥੇਲੀ ਦੇ ਵਿਚਕਾਰ ਹੀ ਮਾਰਾਂਗਾ।" ਮਨੀਰ ਨੇ ਮਨ ਸਖ਼ਤ ਕਰਦਿਆਂ ਪੁਕਾਰਿਆ। ਸੁਲਤਾਨ ਨੇ ਕੰਵਰਾਣੀ ਨੂੰ ਮਨਾਉਣ ਲਈ ਬੜਾ ਜ਼ੋਰ ਲਾਇਆ, ਪਰ ਉਹ ਮੰਨੀ ਨਾ। ਉਸ ਸੁਲਤਾਨ ਨੂੰ ਬੇਫ਼ਿਕਰ ਰਹਿਣ ਲਈ ਅੱਖ ਦੱਬੀ। ਨੌਕਰਾਂ ਦੇ ਸਾਹ ਗਲ ਵਿੱਚ ਫਸੇ ਹੋਏ ਸਨ। ਯਾ ਅੱਲ੍ਹਾ, ਇਹ ਕਿਹੋ ਜਿਹਾ ਮਾਜਰਾ ਏ? ਉਹਨਾਂ ਨੂੰ ਹੱਥ ਲਹੂ-ਲੁਹਾਨ ਦਿਸ ਰਿਹਾ ਸੀ। ਸੁਲਤਾਨ ਨੇ ਡੋਲਦੀਆਂ ਲੱਤਾਂ ਨਾਲ ਦਸ ਕਦਮਾਂ ਪਾ ਦਿੱਤੀਆਂ ਅਤੇ ਇੱਕ ਪੱਕੀ ਲੀਕ ਖਿੱਚ ਦਿੱਤੀ। ਮਨੀਰ ਨੇ ਲਕੀਰ ਉੱਤੇ ਖੱਬਾ ਗੋਡਾ ਟੇਕ ਲਿਆ ਅਤੇ ਨਿਸ਼ਾਨਾ ਬਿੰਨ੍ਹਣ ਲੱਗ ਪਿਆ। "ਹਾਂ ਬੇਟੇ ਮਨੀਰ, ਸਾਡੀ ਇਹ ਸ਼ਰਤ ਹੈ, ਤੂੰ ਨਿਸ਼ਾਨਾ ਠੀਕ ਲਾ ਦੇਵੇਂ, ਮੈਂ ਤੈਨੂੰ ਗਲ ਦੀ ਸੋਨ-ਕੈਂਠੀ ਦੇਵਾਂਗੀ। ਤੇਰੇ ਕੋਲੋਂ ਨਿਸ਼ਾਨਾ ਉੱਕ ਗਿਆ ਤਾਂ ਸੁਲਤਾਨ ਵਾਲਾ ਜਿੱਤਿਆ ਬੱਗਾ ਘੋੜਾ ਮੇਰਾ ਹੋਵੇਗਾ। ਸ਼ਰਤ ਮਨਜ਼ੂਰ?" ਮੁੰਡਾ ਪੂਰੇ ਹੌਸਲੇ ਵਿੱਚ ਸੀ। ਉਹ ਸਮਝਦਾ ਸੀ, ਮੇਰਾ ਨਿਸ਼ਾਨਾ ਆਲਾ ਨਹੀਂ ਜਾ ਸਕਦਾ, ਇਹ ਕੈਂਠੀ ਵੀ ਜਿੱਤਾਂਗਾ। "ਛੋਟੀ ਮਾਂ, ਮੇਰਾ ਨਿਸ਼ਾਨਾ ਅਚੂਕ ਹੈ। ਤੁਸੀਂ ਸੋਨੇ ਦੀ ਕੈਂਠੀ ਯਕੀਨਨ ਹਾਰ ਜਾਵੋਗੇ। ਤੁਸੀਂ ਸ਼ਰਤ ਲਾਓ।" "ਹਾਂ, ਮੈਂ ਹਾਰ ਗਿਆ, ਅੱਬਾ ਜਾਨ ਵਾਲਾ ਘੋੜਾ ਤੁਹਾਨੂੰ ਦੇ ਦੇਵਾਂਗਾ।" ਉਸ ਨੂੰ ਆਪਣੀ ਸਿਸਤ ਉੱਤੇ ਪੂਰਨ ਭਰੋਸਾ ਸੀ, ਨਾ ਮੈਂ ਹਾਰਾਂ, ਨਾ ਮੈਂ ਘੋੜਾ ਦੇਵਾਂ। "ਬੇਟਾ, ਮੇਰੀ ਕੈਂਠੀ ਦੀ ਫ਼ਿਕਰ ਨਾ ਕਰ। ਮੈਨੂੰ ਪੱਕਾ ਨਿਸ਼ਾਨੇਬਾਜ਼ ਸੂਰਮਾ ਬੇਟਾ ਚਾਹੀਦਾ ਏ। ਤੂੰ ਨਿਧੜਕ ਹੋ ਕੇ ਮੇਰੀ ਹਥੇਲੀ ਵਿੰਨ੍ਹ ਘੱਤ।" ਉਸ ਮੁਸਕਾ ਕੇ ਹਥੇਲੀ ਰੁੱਖ ਨਾਲ ਜੋੜ ਦਿੱਤੀ। ਮੁੰਡੇ ਨੇ ਨਿਸ਼ਾਨਾ ਸੇਧਣਾ ਸ਼ੁਰੂ ਕਰ ਦਿੱਤਾ। ਉਸ ਤੀਰ ਤੇ ਤੰਦੀ ਕੰਨ ਤੱਕ ਖਿੱਚ ਕੇ ਵੇਖੀ। ਉਹਦੀ ਸੇਧ ਠੀਕ ਨਹੀਂ ਬੈਠਦੀ ਸੀ। "ਛੋਟੀ ਮਾਂ ਜੀ, ਹਥੇਲੀ ਚਾਰ ਉਂਗਲਾਂ ਹੋਰ ਉਤਾਂਹ ਚੁੱਕ ਦੇਵੋ।" "ਹਾਂ, ਠੀਕ ਹੈ।" ਉਸ ਤੀਰ ਰੋਕ ਕੇ ਮੁੜ ਚਿਤਾਵਨੀ ਵਜੋਂ ਆਖਿਆ, "ਛੋਟੀ ਮਾਂ, ਮੇਰੇ ਕੋਲੋਂ ਕਿਉਂ ਲਹੂ-ਲੁਹਾਨ ਹੁੰਦੇ ਹੋ?" "ਨਾ ਆਈ।" ਉਹ ਦ੍ਰਿੜ ਭਰੋਸੇ ਨਾਲ ਬੋਲੀ। "ਬੇਟਾ, ਤੇਰੇ ਨਿਸ਼ਾਨੇ ਦੀ ਹੀ ਨਹੀਂ, ਤੇਰੀ ਜ਼ਰੇ ਜੁਰਅਤ ਦੀ ਵੀ ਪਰਖ ਹੈ।" ਤੀਰ ਸਿੱਧਾ ਤਲੀ ਦੇ ਵਿਚਕਾਰ ਲੱਗੇ। ਸਾਰੇ ਨੌਕਰ ਸਹਿਮੇ ਖਲੋਤੇ ਸਨ। ਸੁਲਤਾਨ ਆਪਣੀ ਥਾਂ ਬੇਹਾਲ ਸੀ। ਉਸ ਨੂੰ ਰੂਪ ਰਾਣੀ ਦੀ ਦੱਬੀ ਅੱਖ ਕਾਰਨ ਵਿਸ਼ਵਾਸ ਆ ਗਿਆ, ਤੀਰ ਕਮਾਨੋਂ ਨਿਕਲਣ ਸਾਰ ਉਹ ਹੱਥ ਖਿੱਚ ਲਵੇਗੀ। ਤਣਾਅਪੂਰਨ ਸਥਿਤੀ ਨੇ ਸਭ ਦੀਆਂ ਅੱਖਾਂ ਬੁੱਤਾਂ ਵਾਂਗ ਪਥਰਾ ਦਿੱਤੀਆਂ।
ਮੁਨੀਰ ਨੇ ਪੂਰੀ ਤਾਕਤ ਨਾਲ ਤੰਦੀ ਖਿੱਚ ਕੇ ਤੀਰ ਛੱਡ ਦਿੱਤਾ। ਅੱਖ ਦੇ ਫੋਰ ਵਿੱਚ ਤੀਰ ਹਥੇਲੀ ਵਿੰਨ੍ਹ ਕੇ ਜੰਡ ਦੇ ਬਾਹਰਲੇ ਸੱਕ ਵਿੱਚ ਵੀ ਜਾ ਖੁੱਭਾ। ਸੁਲਤਾਨ ਨੇ ਚੀਕ ਮਾਰ ਕੇ ਸਭ ਤੋਂ ਪਹਿਲਾਂ ਹੱਥ ਫੜਿਆ। ਕੰਬਦੇ ਹੱਥ ਵਿੱਚੋਂ ਤੀਰ ਖਿੱਚਿਆ। ਨਾਲ ਹੀ ਲਹੂ ਦੀ ਤਤੀਰੀ ਵਗ ਤੁਰੀ। ਉਸ ਆਪਣੇ ਲੱਕ ਦਾ ਪਟਕਾ ਪਾੜ ਕੇ ਜ਼ਖ਼ਮ ਸੰਭਾਲਿਆ ਤਾਂ ਜੋ ਬਹੁਤਾ ਖ਼ੂਨ ਨਾ ਵਗੇ। "ਹਾਏ ਮੇਰੀ ਜਾਨ! ਇਹ ਕੀ ਕਹਿਰ ਕਮਾ ਮਾਰਿਆ?" ਰੋਣੀ ਸੂਰਤ ਨਾਲ ਉਹ ਕੰਬ ਕੇ ਰਹਿ ਗਿਆ। "ਬੇਟੇ ਦੇ ਪਿਆਰ ਪਾਉਣ ਲਈ ਲਹੂ ਦਾ ਅਰਘ ਜ਼ਰੂਰੀ ਸੀ ਮੇਰੇ ਸੁਲਤਾਨ।" ਪੀੜ ਦੀ ਕਸੀਸ ਭਰਦੀ ਵੀ ਉਹ ਮੁਸਕਰਾ ਰਹੀ ਸੀ। "ਲਹੂ ਦੇ ਕੇ ਹੀ ਮੈਂ ਇੱਕ ਮਾਂ ਪੁੱਤਰ ਪੈਦਾ ਕਰ ਸਕਦੀ ਹਾਂ। ਤੂੰ ਮਹਾਨ ਏਂ ਰੂਪਾ, ਮਹਾਨ।" ਉਹ ਹੱਥ ਨੂੰ ਚੰਗੀ ਤਰ੍ਹਾਂ ਬੰਨ੍ਹ ਦਿੱਤਾ। ਨੌਕਰਾਂ ਨਾਲ ਮੁਨੀਰ ਵੀ ਜੀ ਭਿਆਣਾ ਜਿਹਾ ਹੋ ਕੇ ਕੋਲ ਆ ਖਲੋਤਾ। "ਛੋਟੀ ਮਾਂ, ਮੈਂ ਆਖਿਆ ਸੀ ਨਾ।" ਉਸ ਤੋਂ ਗੱਲ ਪੂਰੀ ਨਾ ਹੋਈ। ਜਿੱਤ ਨਾਲੋਂ ਹੁਣ ਉਸ ਨੂੰ ਪਛਤਾਵਾ ਬਹੁਤ ਸੀ। "ਨਹੀਂ ਮੇਰੇ ਬੇਟੇ, ਤੂੰ ਇਮਤਿਹਾਨ ਵਿੱਚ ਪੂਰਾ ਉਤਰਿਆ ਏਂ, ਸ਼ਾਬਾਸ਼, ਸ਼ਾਬਾਸ਼।" ਕੰਵਰਾਣੀ ਨੇ ਸੁਲਤਾਨ ਨਾਲ ਨਜ਼ਰਾਂ ਮਿਲਾਈਆਂ। "ਮੇਰੀ ਕੈਂਠੀ ਲਾਹ ਕੇ ਸ਼ਹਿਜ਼ਾਦੇ ਦੇ ਗਲ ਸਜਾਓ, ਮੈਂ ਵੇਖ ਕੇ ਪ੍ਰਸੰਨ ਹੋਣਾ ਚਾਹੁੰਦੀ ਆਂ।" "ਪਿਆਰੀ ਮਾਂ, ਮੈਂ ਇਹ ਕੈਂਠੀ ਨਹੀਂ ਪਹਿਨਾਂਗਾ। ਇਹਨੂੰ ਵੇਖ ਕੇ ਮੈਨੂੰ ਤੁਹਾਡਾ ਲਹੂ ਲਿੱਬੜਿਆ ਹੱਥ ਯਾਦ ਆਇਆ ਕਰੇਗਾ।" ਕੰਵਰਾਣੀ ਨੇ ਮੁਨੀਰ ਦੇ 'ਪਿਆਰੀ ਮਾਂ' ਆਖਣ ਉੱਤੇ ਬੜਾ ਸੰਤੋਖ ਆਖਿਆ। ਸੰਤੋਖ ਆਇਆ। "ਇਹ ਤੇਰਾ ਪੂਰਾ-ਪੂਰਾ ਹੱਕ ਐ। ਤੇਰੇ ਬੱਗੇ ਘੋੜੇ ਵਾਂਗ ਜਿੱਤ ਐ। ਮੇਰੇ ਸੁਲਤਾਨ, ਕੈਂਠੀ ਲਾਹੋ ਤੇ ਮੁਨੀਰ ਬੇਟੇ ਨੂੰ ਸ਼ਾਹ-ਸਵਾਰ ਨਾਲ ਸੂਰਮਾ ਵੀ ਬਣਾਓ।" ਸੁਲਤਾਨ ਨੇ ਕੰਬਦੀਆਂ ਉਂਗਲਾਂ ਨਾਲ ਜ਼ੇਵਰ ਲਾਹ ਲਿਆ। ਨਾ-ਨਾ ਕਰਦੇ ਅਤੇ ਪਿੱਛੇ ਨੂੰ ਹਟਦੇ ਮੁੰਡੇ ਨੇ ਗਲ ਕੈਂਠੀ ਪਾ ਲਈ। ਇਉਂ ਲੱਗਦਾ ਸੀ ਜਿਵੇਂ ਮੁੰਡੇ ਦੇ ਗਲ ਦੁਆਲੇ ਪਰਵਾਰ ਪੈ ਗਿਆ ਹੋਵੇ। ਮੁਨੀਰ ਦੀ ਜਿੱਤ ਮੁਰਝਾ ਗਈ ਸੀ। ਉਹ ਹਉਕਾ ਭਰਦਾ ਕੰਵਰਾਣੀ ਦੀ ਹਿੱਕ ਨਾਲ ਆ ਲੱਗਾ। ਰੂਪਮਤੀ ਨੇ ਉਸ ਨੂੰ ਸੱਜੀ ਬਾਂਹ ਵਲਾ ਕੇ ਘੁੱਟ ਲਿਆ। ਉਹ ਰੋਂਦਿਆਂ ਆਖਣ ਲੱਗਾ, "ਛੋਟੀ ਮਾਂ ਜੀ, ਮੈਂ ਇਹ ਕੀ ਕਾਰਾ ਕਰ ਦਿੱਤਾ? ਇਸ ਤੋਂ ਚੰਗਾ ਸੀ ਮੈਂ ਸ਼ਰਤ ਹਾਰ ਜਾਂਦਾ। ਮੈਨੂੰ ਮਾਫ਼ ਕਰ ਦਿਓ। ਅੱਬਾ ਜਾਨ ਵਾਲਾ ਘੋੜਾ ਮੈਂ ਤੁਹਾਨੂੰ ਦਿੱਤਾ। ਇਸ ਜਿੱਤ ਨੇ ਮੈਨੂੰ ਸ਼ਰਮ ਹੀ ਸ਼ਰਮ ਦਿੱਤੀ ਏ।" "ਨਹੀਂ ਬੇਟਾ ਜੀ, ਘੋੜਾ ਤੇਰਾ, ਅਸੀਂ ਤੇਰੇ, ਸਾਰਾ ਰਾਜ-ਭਾਗ ਤੇਰਾ। ਅਸੀਂ ਤਾਂ ਤੁਹਾਨੂੰ ਰਾਜ ਸੰਭਾਲਣ ਦੇ ਯੋਗ ਵੇਖਣਾ ਚਾਹੁੰਦੇ ਆਂ। ਝੁਰਨਾ ਛੱਡ ਕੇ ਬਲਵਾਨ ਹੋਣਾ ਸਿੱਖ, ਮਾਂ ਸਦਕੇ।" ਉਸ ਮੁੰਡੇ ਦਾ ਮੱਥਾ ਚੁੰਮ ਲਿਆ। ਸੁਲਤਾਨ ਦੀ ਸੋਚ ਦੀਆਂ ਧਿਰਾਂ ਹਿੱਲ ਗਈਆਂ ਧਿਰਾਂ ਹਿੱਲ ਗਈਆਂ। ਇਹ ਮੇਰੇ ਘਰ-ਪਰਿਵਾਰ ਤੇ ਰਾਜ-ਭਾਗ ਲਈ ਇੰਨੀ ਸ਼ਰਧਾਵਾਨ ਹੈ। ਮੈਂ ਤਾਂ ਸੋਚਿਆ ਹੀ ਨਹੀਂ ਸੀ। ਉਸ ਨੂੰ ਲੱਗਾ, ਮੈਂ ਬੌਣਾ ਹੋ ਗਿਆ ਹਾਂ। ਲੰਬੇ ਹਉਕੇ ਵਿੱਚ ਆਪਣੀ ਹਸਤੀ ਹੀ ਗੁੰਨ ਦੇਣਾ ਚਾਹੁੰਦਾ ਸੀ। ਕਿੱਥੇ ਕਾਂਗੜੀ ਹਮੀਦਾ ਬੇਗਮ ਅਤੇ ਕਿੱਥੇ ਹੰਸਣੀ ਕੰਵਰਾਣੀ। ਜਿੱਦਾਂ, ਆਕੜਾਂ ਤੇ ਸਾੜਾ ਇੱਕ ਪਾਸੇ, ਦੂਜੇ ਬੰਨੇ ਕੁਰਬਾਨੀ ਅਤੇ ਠਾਠਾਂ ਮਾਰਦਾ ਪਿਆਰ ਦਾ ਦਰਿਆ। ਉਸ ਦੀ ਸੋਚ ਕੰਵਰਾਣੀ ਦੇ ਪੀੜ ਭਰੇ ਚਿਹਰੇ ਵੱਲ ਜਾ ਪਈ। "ਸਾਨੂੰ ਜ਼ਖ਼ਮ ਦੀ ਦਵਾ-ਦਾਰੂ ਲਈ ਛੇਤੀ ਵਾਪਸ ਜਾਣਾ ਚਾਹੀਦਾ ਹੈ।" "ਨਹੀਂ, ਅਸੀਂ ਕਿਤੇ ਠੰਡੀ ਛਾਵੇਂ ਥੋੜ੍ਹਾ ਦਮ ਮਾਰਦੇ ਆਂ।" ਕੰਵਰਾਣੀ ਹਾਲੇ ਜਾਊ ਨਹੀਂ ਸੀ।
ਉਹ ਸਾਰੇ ਉਸਰੀ ਬੰਨੀ ਦੀ ਢਾਲ ਛਾਵੇਂ ਆ ਗਏ। ਨੌਕਰਾਂ ਘਾਹ ਉੱਤੇ ਚਾਦਰ ਵਿਛਾ ਦਿੱਤੀ। ਕੰਵਰਾਣੀ ਪੀੜ ਜ਼ਬਤ ਕਰ ਰਹੀ ਸੀ। ਉਸ ਨੂੰ ਇਸ ਤਰ੍ਹਾਂ ਦਾ ਦੁੱਖ ਕਦੇ ਮਿਲਿਆ ਹੀ ਨਹੀਂ ਸੀ, ਪਰ ਸੰਤੋਖ ਸੁੱਖ ਵਿੱਚ ਉਸ ਦਾ ਚਿਹਰਾ ਲਿਸ਼ਕ ਰਿਹਾ ਸੀ। "ਮੇਰੇ ਬੇਟੇ, ਜ਼ਖ਼ਮੀ ਹੱਥ ਉੱਤੇ ਆਪਣਾ ਹੱਥ ਰੱਖ ਦਿਓ, ਮੇਰੀ ਪੀੜ ਘਟ ਜਾਵੇਗੀ।" ਉਹ ਚਾਦਰ ਉੱਤੇ ਲੇਟੀ ਹੋਈ ਸੀ। "ਪਿਆਰੀ ਮਾਂ, ਮੇਰਾ ਇਹ ਗੁਨਾਹ, ਹਾਏ, ਮੈਂ ਕੀ ਕਰ ਦਿੱਤਾ?" ਉਸ ਪਛਤਾਵਾ ਕਰਦਿਆਂ ਆਪਣਾ ਹੱਥ ਕੰਵਰਾਣੀ ਦੇ ਪੀੜ-ਪੀੜ ਹੋਏ ਹੱਥ ਉੱਤੇ ਰੱਖ ਦਿੱਤਾ, ਜਿਹੜਾ ਫੱਟੜ ਕਬੂਤਰ ਦੇ ਚਿੱਟੇ ਪਰ ਵਾਂਗ ਕੰਬੀ ਜਾ ਰਿਹਾ ਸੀ। "ਮੁਨੀਰ ਹੀਰਿਆ, ਤੈਨੂੰ ਮੇਰਾ ਪਿਆਰ ਆਉਂਦਾ ਏ?" ਸੁਲਤਾਨ ਰੂਪਮਤੀ ਨੂੰ ਮੁਨੀਰ ਨਾਲ ਹੇਲ-ਮੇਲ ਵੇਖ ਕੇ ਖੀਵਾ ਹੋਇਆ ਪਿਆ ਸੀ, ਪਰ ਉਹ ਉਸ ਨੂੰ ਛੇਤੀ ਮਹਿਲ ਲੈ ਕੇ ਜਾਣਾ ਚਾਹੁੰਦਾ ਸੀ। "ਛੋਟੀ ਮਾਂ, ਇੰਨਾ ਪਿਆਰ! ਕੀ ਮੈਂ ਤੁਹਾਨੂੰ ਭੁੱਲ ਹੀ ਨਹੀਂ ਸਕਦਾ?" "ਜੇ ਮਾਂ ਦਾ ਪਿਆਰ ਕੁਝ ਮੰਗੇ ਤਾਂ ਤੂੰ ਦੇਵੇਂਗਾ?" "ਜਾਨ ਵੀ ਹਾਜ਼ਰ ਹੈ ਮਾਂ ਜੀ, ਤੁਸੀਂ ਦੱਸੋ ਤਾਂ ਸਹੀ।" "ਫਿਰ ਦੱਸ, ਗੁਲਾਬ ਦਾ ਫੁੱਲ ਡਾਲੀ ਨਾਲੋਂ ਤੋੜਨਾ ਚਾਹੀਦਾ ਹੈ ਜਾਂ ਚੰਗਾ ਲੱਗਾ ਰਹਿਣ ਦੇਣਾ?" ਉਹ ਇੱਕ ਟੱਕ ਮੁੰਡੇ ਨਾਲ ਮੁਸਕਾਈ ਜਾ ਰਹੀ ਸੀ। "ਤੋੜਿਆ ਫੁੱਲ ਮੁਰਝਾ ਜਾਵੇਗਾ, ਉਸ ਦੀ ਕੋਮਲਤਾ ਤੇ ਸੁਗੰਧ ਛੇਤੀ ਮਰ ਜਾਵੇਗੀ।" "ਤੂੰ ਬੜਾ ਸਿਆਣਾ ਬੇਟਾ ਏਂ। ਇਹ ਵੀ ਮਾਂ ਨੂੰ ਦੱਸ ਛੱਡ, ਹਿਰਨ ਚੁੰਘਾਂ ਭਰਦੇ ਅਤੇ ਸਾਹੇ ਆਪੋ ਵਿੱਚ ਲਾਡ-ਪਿਆਰ ਕਰਦੇ ਚੰਗੇ ਲੱਗਦੇ ਐ। ਇਹਨਾਂ ਦਾ ਸ਼ਿਕਾਰ ਕਰਨਾ ਖ਼ੂਬਸੂਰਤੀ ਨੂੰ ਕਤਲ ਕਰਨਾ ਨਹੀਂ।" ਕੰਵਰਾਣੀ ਨੇ ਦਲੀਲ ਨਾਲ ਮੁੰਡੇ ਨੂੰ ਬਾਲਿਆ। "ਬਿਲਕੁਲ ਖ਼ੂਬਸੂਰਤੀ ਨੂੰ ਕਤਲ ਕਰਨਾ ਏ।" ਮੁੰਡਾ ਦੁਬਿਧਾ ਵਿੱਚੋਂ ਹਾਮੀ ਭਰ ਗਿਆ। "ਪਰ ਉਸਤਾਦ ਤਾਂ ਆਖਦਾ ਸੀ, ਪੱਥਰ-ਚਿੱਤ ਹੋਏ ਬਿਨਾਂ ਕੋਈ ਜੰਗ ਲੜੀ ਹੀ ਨਹੀਂ ਜਾ ਸਕਦੀ।" "ਸ਼ਿਕਾਰ ਮਾਰਨਾ ਦਿਲ ਨੂੰ ਪੱਥਰ ਕਰਨਾ ਹੁੰਦਾ ਏ। ਜੰਗ ਲਈ ਬੀਰ ਬਹਾਦਰ ਹੋਣਾ ਜ਼ਰੂਰੀ ਏ। ਮਾਸੂਮਾਂ ਨੂੰ ਮਾਰਨ ਵਾਲਾ ਬਹਾਦਰ ਨਹੀਂ ਹੋ ਸਕਦਾ, ਉਸ ਨੂੰ ਲੋਕ ਜ਼ਾਲਮ ਆਖਦੇ ਐ।" ਸੁਲਤਾਨ ਆਪਣੀ ਥਾਂ ਸੋਚ ਰਿਹਾ ਸੀ, ਕੀ ਚੰਗਾ ਹੁੰਦਾ ਜੇ ਮੈਂ ਮੁਨੀਰ ਨੂੰ ਕੰਵਰਾਣੀ ਕੋਲੇ ਪੜ੍ਹਨੇ ਪਾਇਆ ਹੁੰਦਾ। ਪਰ ਇਹ ਅਰਬੀ-ਫ਼ਾਰਸੀ ਕਿਵੇਂ ਪੜ੍ਹਾਉਂਦੀ? ਪਰ ਗੁਣਵਾਨ ਰੂਪਮਤੀ ਨੇ ਮੁਨੀਰ ਨੂੰ ਆਪਣੇ ਨਾਲ ਜੋੜਨ ਵਾਲੀ ਜਿਹੜੀ ਕੁਰਬਾਨੀ ਕੀਤੀ ਹੈ, ਇਸ ਦਾ ਮੈਂ ਦੇਣ ਨਹੀਂ ਦੇ ਸਕਾਂਗਾ। ਪਰ ਇਹਦਾ ਦਰਦ ਕਰਦਾ ਜ਼ਖ਼ਮ। "ਨਹੀਂ ਬਾਈ, ਬਾਕੀ ਗੱਲਾਂ ਮਹਿਲ ਵਿੱਚ ਚੱਲ ਕੇ ਹੋਣਗੀਆਂ। ਸਭ ਤੋਂ ਪਹਿਲਾਂ ਜ਼ਖ਼ਮ ਦੀ ਮੱਲ੍ਹਮ-ਪੱਟੀ ਜ਼ਰੂਰੀ ਹੈ।" ਉਹ ਚੱਲਣ ਲਈ ਉੱਠ ਕੇ ਖਲੋ ਗਿਆ। ਮੁਨੀਰ ਨੇ ਸਹਾਰਾ ਦੇ ਕੇ ਛੋਟੀ ਮਾਂ ਨੂੰ ਉਠਾਇਆ ਅਤੇ ਘੋੜੇ ਉੱਤੇ ਚੜ੍ਹਨ ਵਿੱਚ ਸਹਾਇਤਾ ਕੀਤੀ। ਰੂਪਮਤੀ ਬਹੁਤ ਖੁਸ਼ ਸੀ। ਉਸ ਜੋ ਚਾਹਿਆ ਹਾਸਲ ਕਰਨ ਲਈ ਸੋਚਿਆ ਸੀ, ਕੁਦਰਤ ਵੱਲੋਂ ਉਸ ਨੂੰ ਸਭ ਕੁਝ ਮਿਲ ਗਿਆ ਸੀ। ਤੇ ਇਹ ਪੀੜ! ਵੱਡੀ ਮੱਲ ਹਾਸਲ ਕਰਨ ਲਈ ਛੋਟੀ ਕੁਰਬਾਨੀ ਦੇਣੀ ਹੀ ਪੈਂਦੀ ਏ। ਕਿਸਾਨ ਥੋੜ੍ਹਾ ਬੀਜ ਪਾ ਕੇ ਵੱਡੇ ਬੋਹਲ ਦਾ ਮਾਲਕ ਬਣ ਜਾਂਦਾ ਹੈ। ਪਿਆਰ ਦਾ ਸ਼ਿਕਾਰ ਖੇਡ ਕੇ ਕੰਵਰਾਣੀ ਬਹੁਤ ਖੁਸ਼-ਖੁਸ਼ ਵਾਪਸ ਆ ਰਹੀ ਸੀ। ਧੰਨਵਾਦ ਜੀ।